ਹਾਂਜੀ ਮੇਰੇ ਦੋਸਤੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਲੋ ਜੀ, ਅੱਜ ਤਾਂ ਜਮਾ ਸਨੇਹਾ ਸਨੇਹਾ ਕਰਤੀ ਆਪਾਂ ਵਲੋਗ ਦੀ ਸਟਾਰਟਿੰਗ ਸੱਤ ਵਜੇ, ਠੀਕ ਹੈ। ਤੇ ਅੱਜ ਕਰਦੇ ਹਾਂ ਟਾਈਮ ਨਾਲ, ਠੰਡੇ ਠੰਡੇ ਟਾਈਮ 'ਚ ਬੱਚੇ ਆਪਾਂ ਛਤਰੀਆਂ ਲਾਉਂਦੇ ਹਾਂ ਤੇ ਖੁੱਡੇ ਖੋਲਦੇ ਹਾਂ, ਫਿਰ ਕੱਢਦੇ ਹਾਂ ਬੱਚੇ ਜੀ। ਤੀਜਾ ਬੱਚਾ ਛੱਡ ਦਈਏ, ਠੀਕ ਹੈ। ਅੱਜ ਤਿੰਨ ਹੀ ਬੱਚੇ ਕੱਢਾਂਗੇ ਬਾਬਿਓ, ਤੇ ਦੋ ਨਹੀਂ ਕੱਢਦੇ, ਦੋ ਤਾਂ ਨਹੀਂ ਕੱਢਦੇ। ਇੱਕ ਤਾਂ ਤੁਹਾਨੂੰ ਪਤਾ ਹੀ ਹੈ ਟੈਂਕੀ ਤੇ ਪੈਂਦਾ ਇਹ, ਦੂਜੇ ਜਾਨਵਰ ਵੀ ਖਰਾਬ ਕਰਦਾ, ਤੇ ਇੱਕ ਦੇ ਯਾਰ ਫੁੰਸੀ ਹੋ ਰਹੀ ਹੈ, ਠੀਕ ਹੈ, ਬਾਹਲੀ ਹੋ ਰਹੀ ਹੈ। ਤੇ ਮੈਂ ਕਿਹਾ ਇਹਨੂੰ ਕਿਉਂ ਤੰਗ ਕਰਨਾ ਆਪਾਂ ਬਾਹਲਾ, ਤਾਂ ਕਰਕੇ ਉਹ ਪਰਲੇ ਦੇ ਹੋ ਰਹੀ ਹੈ। ਜਿਹੜਾ ਲਾਲ ਚਿੰਨਾ ਹੈ, ਜਿਹਦੇ ਪੋਟੇ ਤੇ ਛਿੱਟੇ ਜਿਹੇ ਨੇ, ਇਹ ਥੋੜਾ ਖਰਾਬ ਹੋ ਰਿਹਾ ਕਬੂਤਰ ਬੱਚਾ, ਤਾਂ ਕਰਕੇ ਇਹਨਾਂ ਨੂੰ ਕੱਢਦੇ ਨਹੀਂ। ਅੱਜ ਆਪਾਂ ਤਿੰਨ ਬੱਚੇ ਕੱਢਤੇ ਤੇ ਹੁਣੀ ਡਾਈ ਚੱਲ ਡਾ ਚੱਲਾਂਗੇ ਇਹਨਾਂ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਠੰਡਾ ਮੌਸਮ ਹੈ, ਵਧੀਆ ਗੇੜੇ ਗੂੜੇ ਪਾ ਲੈਣਗੇ ਜਿਹੜੇ ਪਾਣੇ ਹੋਏ, ਠੀਕ ਹੈ। ਤੇ ਬਾਕੀ ਇਹਨਾਂ ਨੂੰ ਬਿਠਾ ਬਿਠੂ ਕੇ ਡਾੜੂ ਕੇ ਆਪਾਂ ਵਗ ਚੱਲਾਂਗੇ ਤਿਆਰ ਹੋ ਕੇ ਸਕੂਲ। ਤੇ ਸਕੂਲ ਵੀ ਜਾਣਾ, ਅੱਜ ਪੇਪਰ ਹੈ, ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਤੇ ਮਾੜਾ ਮੋਟਾ ਪੜ੍ਹ ਰਹੇ ਸੀ ਜਿਹੜਾ ਪੜ੍ਹਨਾ ਸੀ, ਤੁਹਾਨੂੰ ਪਤਾ ਇੱਕ ਦਿਨ 'ਚ ਕਿਹੜਾ ਪੜ੍ਹਿਆ ਜਾਂਦਾ। ਤੇ ਇਹਨਾਂ ਨੂੰ ਡਾ ਦਿੰਨੇ ਆਪਾਂ। ਲਓ ਜੀ ਮੇਰੇ ਵੀਰੋ, ਬੱਚੇ ਡਾਤੇ ਆਪਾਂ, ਓਕੇ ਰਿਪੋਰਟਾਂ। ਬਾਕੀ ਬੱਚੇ ਰਿਆਸ ਰੱਖੀ ਬੈਠੇ ਸੀ ਪੋਟੇ 'ਚ, ਚਲੋ ਕੋਈ ਨਹੀਂ। ਤੇ ਹੁਣ ਥੱਲੇ ਜਾ ਕੇ ਨਹਾਉਂਦੇ ਆ, ਧੋਨੇ ਆ, ਹੁੰਨੇ ਆ ਤਿਆਰ। ਜੀ ਮੇਰੇ ਵੀਰੋ, ਇੱਕ ਬੱਚਾ ਛਤਰੀ ਤੇ ਬੈਠਾ, ਇੱਕ ਹੁਣੇ ਟੱਪਿਆ ਤੁਹਾਡੇ ਸਾਹਮਣੇ, ਤੇ ਇੱਕ ਗਾਇਬ ਹੈ, ਪਤਾ ਨਹੀਂ ਕਿੱਥੇ ਯਾਰ ਹੈ। ਬਾਕੀ ਮੁੰਡੇ ਵੀ ਆ ਗਏ, ਲੇਟ ਹੋਈ ਨਾ ਸਕੂਲ ਵਾਸਤੇ। ਚਲੋ ਚੱਲਦੇ ਆ, ਆਪੇ ਆ ਜੂਗਾ। ਮੈਨੂੰ ਤਾਂ ਐਂ ਲੱਗਦਾ ਕਿਤੇ ਬਾਜ ਬੂਜ ਨਾ ਬਹਿਰੀ ਕੰਮ ਕਰ ਗਈ ਹੋਵੇ। ਚਲੋ ਕੋਈ ਨਾ ਯਾਰ, ਛਤਰੀਆਂ ਸੈੱਟ ਕਰ ਦਿੰਨੇ ਆ ਤੇ ਸਕੂਲ ਚੱਲਦੇ ਆ, ਆ ਕੇ ਦੇਖਾਂਗੇ ਕੀ ਬਣਦਾ। ਅੱਜ ਤਾਂ ਬਾਈ ਰੱਬ ਦਾ ਨਾਂ ਲੈ ਕੇ ਛੱਡਤੇ, ਬਸ ਦੇਖੀ ਜਾਊਗੀ, ਠੀਕ ਹੈ। ਚਲਿਏ ਮੁੰਡਿਓ। ਜੀ ਮੇਰੇ ਵੀਰੋ, ਪੇਪਰ ਦੇ ਕੇ ਆ ਕੇ ਚੱਲਦੇ ਆ ਘਰ ਨੂੰ, ਤੇ ਬੱਚਾ ਦੇਖਦੇ ਕਿੱਧਰ ਵਗ ਗਿਆ ਮੇਰੇ ਵੀਰੋ। ਸਵੇਰੇ ਬਾਹਲਾ ਦੇਖਿਆ ਆਪਾਂ, ਤੇ ਪਤਾ ਨਹੀਂ ਯਾਰ, ਆਪਾਂ ਤਾਂ ਡਾ ਕੇ ਤੁਹਾਡੇ ਸਾਹਮਣੇ ਥੱਲੇ ਵਗ ਗਏ ਸੀ। ਬਾਕੀ ਆ ਤੇ ਚਲੋ ਜਾ ਕੇ ਦੇਖਦੇ ਆ, ਕੀ ਪਤਾ ਆ ਰਿਹਾ ਹੋਵੇ, ਆ ਹੀ ਗਿਆ ਹੋਊਗਾ। ਜੇ ਨਾ ਆਇਆ ਹੋਇਆ ਫਿਰ ਤਾਂ ਬਾਜ ਬੂਜ ਲੈ ਗਿਆ, ਆਹੀ ਗੱਲ ਹੋਈ ਹੋਊਗੀ ਫਿਰ ਤਾਂ। ਤੇ ਬਾਕੀ ਮੋਟਾ ਓਕੇ ਰਿਪੋਰਟ ਆ ਜਮਾਂ, ਠੀਕ ਹੈ। ਕਿੱਥੇ ਆਣਾ ਦੁਬਾਰਾ ਤੇ? ਹਾਂ, ਚਲੋ ਨਹੀਂ ਜਾਣਾ। ਮੇਰੇ ਵੀਰੋਂ ਆ ਗਿਆ ਘਰੇ, ਤੇ ਬਾਕੀ ਬੱਚਾ ਬੈਠਾ ਆਪਣਾ ਗੁਲਾਬੀ ਕਾਂਤ ਤੇ ਕਾਲੀ ਟੋਰੀ ਵਾਲਾ। ਤੇ ਮਨ ਕਰੇ ਯਾਰ ਸਵੇਰੇ ਉੱਤੇ ਲੱਗ ਰਿਹਾ ਹੋਵੇ ਜਮਾ, ਠੀਕ ਹੈ। ਤੇ ਆਪਾਂ ਉੱਤੇ ਨਿਗਾਹ ਮਾਰੀ ਨਹੀਂ, ਕਿਉਂਕਿ ਯਾਰ ਕੱਲਾ ਤਾਂ ਕੀ ਉੱਡੂਗਾ ਉੱਤੇ, ਤਾਂ ਕਰਕੇ ਮੈਨੂੰ ਤਾਂ ਐ ਸੀ ਵੀ ਜਾਂ ਫਿਰ ਸਵੇਰੇ ਸਵੇਰੇ ਬੈਰੀ ਲੈ ਗਈ, ਜਾਂ ਫਿਰ ਮੈਂ ਪਾਸੇ ਤਾਂ ਬਹਿ ਨਹੀਂ ਸਕਦਾ। ਤੇ ਪਤਾ ਨਹੀਂ ਕਿੱਥੋਂ ਆਇਆ, ਸਵੇਰੇ ਤਾਂ ਦਿਖਿਆ ਨਹੀਂ ਆਪਾਂ ਨੂੰ, ਤੇ ਹੁਣ ਛਤਰੀ ਤੇ ਬੈਠਾ। ਚਲੋ ਕੋਈ ਨਾ, ਤੇ ਓਕੇ ਆ। ਬਾਕੀ ਪਹੁੰਚ ਗਏ ਘਰੇ ਤੇ ਪੇੜੀ ਜਿਹਾ ਲੈ ਕੇ ਆਏ ਸੀ।
ਤੇ ਪੇਟ ਜਿਹਾ ਖਾਂਦੇ ਆ। ਅੱਜ ਰੋਟੀ ਲੈ ਕੇ ਨਹੀਂ ਗਏ ਮੇਰੇ ਵੀਰੋ, ਠੀਕ ਹੈ, ਸਕੂਲ ਚ ਤਾਂ ਕਰਕੇ। ਹਾਂ ਹੀ ਪੇਪਰ ਕਿਵੇਂ ਹੋਇਆ ਆਪਣਾ, ਦੱਸ ਦੇ ਕਰਾਂ।
ਪੇਪਰ ਜਮਾ ਓਕੇ ਰਿਪੋਰਟ ਹੋਇਆ।
ਓਕੇ ਹੋ ਗਿਆ, ਪਾਸ ਹੋ ਜਾਏਂਗੇ। ਪਾਸ ਤਾਂ ਕੀ ਹੈ ਬਾਬੇ ਯਾਰ, ਕੱਚੇ ਪੇਪਰ ਹੈ, ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਾਈ ਪਾਸ ਕੋਈ ਚੱਕਰ ਨਹੀਂ, ਖੜਾ ਹੋਏ ਵਧੀਆ।
ਤੇ ਬਾਕੀ ਬਾਕੀ ਕਾਹਦੇ ਆਏ ਚਾਲੀ ਪੰਜਾਹ ਨੰਬਰਾਂ ਦਾ ਹੈ। ਮੋਟਾ ਤਾਂ ਸਾਰਾ ਹੀ ਕਰਿਆ, ਉਹ ਪੜ੍ਹਦਾ ਮੋਟਾ ਤਾਂ। ਬਾਕੀ ਕੁਐਸਚਨ ਪੇਪਰ ਬੈਗ 'ਚ ਪਿਆ ਹੋਊਗਾ, ਚਲੋ ਉਹ ਤਾਂ ਕੀ ਦਿਖਾਵਾਂਗੇ ਯਾਰ, ਉਹ ਹੈਗੇ ਸੀ ਕੁਐਸਚਨ ਜਿਹੜੇ ਹੈਗੇ ਸੀ, ਠੀਕ ਹੈ। ਬਾਕੀ ਸਹੀ ਹੋ ਗਿਆ, ਕੋਈ ਦਿੱਕਤ ਨਹੀਂ। ਤੇ ਕੱਲ੍ਹ ਵਾਲਾ ਪੇਪਰ ਦੇਖਦੇ ਹਾਂ, ਦੇਵਾਂਗੇ ਸ਼ਾਇਦ ਨਹੀਂ ਦੇਵਾਂਗੇ, ਥੋੜ੍ਹਾ ਜਿਹਾ ਤੁਹਾਨੂੰ ਪਤਾ ਹੈ ਕੰਮ ਟੇਢਾ ਹੈ ਨਾ, ਪਤਾ ਨਹੀਂ ਸਬਜੈਕਟ ਜਿਹਾ ਚੇਂਜ ਕਰਿਆ ਸੀ ਤਾਂ ਕਰਕੇ, ਤੇ ਤਾਂ ਕਰਕੇ ਪੇਪਰ ਨਹੀਂ ਦਿੰਦੇ ਆਪਾਂ ਕੱਲ੍ਹ ਵਾਲਾ। ਉਹ ਦੇਖ ਲਾਂਗੇ, ਜੇ ਜੀ ਬਣਿਆ ਤਾਂ ਵਗ ਜਾਂਗੇ ਯਾਰ ਸਕੂਲ, ਜੇ ਨਹੀਂ ਤਾਂ ਬੈਠੇ ਆਂ ਘਰੇ। ਬਾਕੀ ਕੱਚੇ ਪੇਪਰ ਹੈ, ਇਹਨਾਂ ਦਾ ਕੋਈ ਚੱਕਰ ਨਹੀਂ, ਠੀਕ ਹੈ ਜੀ। ਹਾਂ ਸਰ, ਜਿੰਨਾ ਵੀ ਆਪਾਂ ਕਰਿਆ ਆਪ ਹੀ ਕਰਿਆ, ਕਿਤੋਂ ਨਕਲ ਨਹੀਂ ਮਾਰੇ। ਮੋਟੇ ਨੂੰ ਵੀ ਪਤਾ ਇਹਦਾ ਹੈ। ਮੋਟੇ, ਸਹੀ ਗੱਲ ਹੈ ਕਿ ਗਲਤ ਹੈ?
ਸਹੀ ਗੱਲ ਹੈ, ਸਹੀ ਗੱਲ ਹੈ।
ਤੂੰ ਕਿੱਥੋਂ ਦੇਖ ਕੇ ਕਰਿਆ?
ਆਪ ਵੀ ਕਰਿਆ ਬਈ।
ਉਹ ਗਿਆਨੀ ਤਾਂ ਹੈ ਨਹੀਂ, ਉਹ ਸਵੇਰੇ ਆਪਣੇ ਨਾਲ ਗਿਆ, ਅੱਜ ਕਿੱਧਰ ਆ ਉਹ?
ਜਿਹੜਾ ਉਹ ਨਹੀਂ ਕੰਮ ਜਾ ਰਿਹਾ ਅੱਜ ਉਹ।
ਆਇਆ ਤਾਂ ਹੈਗਾ ਮੇਰੇ ਨਾਲ। ਕੰਮ ਹੈ ਗਿਆਨੀ ਗਲਤ ਯਾਰ ਹੈ ਮਾੜਾ ਤੇ ਹੈ।
ਲੱਕ ਮਾਰ ਦੇ, ਲੱਕ ਮਾਰਨਾ ਵਾਲਾ ਸੀਗਾ ਜੀ।
ਬਾਕੀ ਬੱਚੇ ਬੈਠੇ ਛਤਰੀਆਂ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ ਬਾਬੇ, ਠੀਕ ਹੈ। ਤਿੰਨੇ ਬੈਠੇ ਨੇ, ਇੱਕ ਪਿੱਛੇ ਬੈਠਾ ਹੋਇਆ, ਉਹ ਹੋ ਰਿਹਾ, ਉਹਦਾ ਸਿਰ ਹੋ ਰਿਹਾ ਉਹਦਾ। ਤੇ ਓਕੇ ਆ। ਤੇ ਮੋਟਾ ਹੀ ਬਸ ਹੁਣੀ ਜਾਊਗਾ ਦਸ ਪੰਦਰਾਂ ਮਿੰਟ ਤੱਕ, ਮੈਂ ਵੀ ਜਾਣਾ ਥੱਲੇ, ਰੋਟੀ ਰੋਟੀ ਖਾਂਦੇ ਆ। ਮੋਟੇ ਖਾਏਗਾ ਰੋਟੀ ਕੇ?
ਨਾ ਨਾ ਬੈਸ।
ਤੇ ਪੇਟ ਜਿਹਾ ਖਾਈ ਸੀ ਹੁਣੇ, ਵੈਸੇ ਤਾਂ ਐਂ ਤਾਂ ਭੁੱਖ ਤਾਂ ਮਰ ਗਈ। ਬਾਕੀ ਮੋਟੇ ਨੂੰ ਤਾਂ ਕਿੰਨਾ ਮਰਜ਼ੀ ਸੌਦਾ ਦੇ ਦੋ ਯਾਰ, ਕਿਉਂ ਮੋਟੇ? ਮੋਟੇ ਇਧਰ ਕਮੈਂਟ ਵੀ ਆ ਰਿਹਾ ਸੀ, ਕਿਹੜਾ ਸੀ ਉਹ ਹੈ ਆ।
ਰੱਲਾ ਆਪਦਾ ਉਹਦਾ ਆਪਦਾ।
ਚਲੋ ਬਾਬਿਓ, ਕਰਦੇ ਆ ਥੋੜੀ ਦੇਰ ਬਾਅਦ ਸ਼ੇਅਰ ਤੁਹਾਡੇ ਨਾਲ। ਜੀ ਗੋਲੀ ਨੂੰ ਲੈ ਕੇ ਪਹੁੰਚ ਗਿਆ ਉੱਤੇ, ਠੀਕ ਹੈ। ਬੱਚੇ ਅੰਦਰ ਕਰਦੇ ਆ ਪਹਿਲੇ ਨੰਬਰ ਤੇ ਆਪਾਂ, ਫਿਰ ਟਰੇਆਂ ਟਰੂਆਂ ਧਰਦੇ ਆ ਦਾਣਾ ਪਾਣੀ, ਤੇ ਆ ਜੋੜੀ ਨੂੰ ਵੀ ਛੱਡਦੇ ਆ ਖੁੱਡੇ ਅੰਦਰ। ਉਹ ਜੀ ਅੱਜ ਤਾਂ ਪਹਿਲੀ ਵਾਰੀ ਚ ਬੱਚੇ ਅੰਦਰ ਹੋ ਗਏ, ਠੀਕ ਹੈ। ਤਿੰਨ ਛੱਡੇ ਸੀ, ਤਿੰਨੇ ਅੰਦਰ ਹੋ ਗਏ। ਤੇ ਪਾਣੀ ਪੂਣੀ ਪੀਤਾ ਹੁਣ ਇਹਨਾਂ ਨੇ, ਪਾਣੀ ਪੂਣੀ ਖਿੱਚੇ ਜਾਣ ਤੋਂ ਫਿਰ ਦਾਣੇ ਧਰਦੇ ਆ, ਟਰੇਆਂ ਧਰਦੇ ਆ। ਅੱਧਾ ਘੰਟਾ ਠਹਿਰ ਕੇ ਧਰਨੀਆਂ ਪੈਣਗੀਆਂ, ਪਾਣੀ ਪੂਣੀ ਪੀ ਕੇ ਸੈੱਟ ਹੋ ਜਾਣਗੇ ਤਾਂ ਕਰਕੇ। ਤੇ ਬਾਕੀ ਆਹ ਜੋੜੀ ਛੱਡ ਦਾਂਗੇ, ਕੋਈ ਨਹੀਂ, ਜਦੋਂ ਟਰੇਆਂ ਧਰਾਂਗੇ ਉਦੋਂ ਛੱਡ ਦਾਂਗੇ, ਇੱਕ ਵਾਰੀ ਤਾਂ ਰਹਿਣ ਦੋ ਇਹਦੇ ਅੰਦਰ ਹੀ। ਬਾਕੀ ਓਕੇ ਆ, ਅੱਜ ਵੇਟ ਵੀ ਨਹੀਂ ਮਾਰਿਆ ਤੇ ਅੱਜ ਜੀ ਵੀ ਨਹੀਂ ਹੈਗਾ ਵੈਸੇ ਹੈ। ਚਲੋ ਦੇਖਦੇ ਆ ਇੱਕ ਵਾਰੀ ਕੀ ਬਣਦਾ ਕੀ ਨਹੀਂ। ਰੱਖਦੇ ਆਂ ਜੀ ਟਰੇਆਂ, ਠੀਕ ਹੈ। ਹੋ ਗਿਆ ਅੱਧਾ ਘੰਟਾ ਤਾਂ ਹੋ ਗਿਆ ਬੱਚੇ ਪਾਏ ਨੂੰ ਅੰਦਰ। ਬਾਕੀ ਜੋੜੀ ਵੀ ਛੱਡਤੀ ਸੀ ਮੈਂ ਅੰਦਰ, ਮੈਂ ਕਿਹਾ ਇਹਨੇ ਸੈੱਟ ਹੋ ਜੂਗੀ ਅੰਦਰ, ਤਾਂ ਕਰਕੇ ਆਪਾਂ ਛੱਡਤੀ। ਤੇ ਹੁਣ ਦਿਖਾ ਦਾਂਗੇ ਤੁਹਾਨੂੰ, ਖੁੱਡਾ ਵੀ ਖੁੱਲ੍ਹਾ ਹੀ ਰਹਿ ਗਿਆ ਕਿ ਪਹਿਲਾਂ ਟਰੇਆਂ ਟਰੂਆਂ ਧਰ ਦਈਏ, ਫੇਰ ਦਿਖਾਉਂਦੇ ਆ ਤੁਹਾਨੂੰ।
ਆਏ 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 ਬੱਤੋ ਆਇਓ। ਆ ਛੱਡਤੀ ਸੀ ਬਾਬੇ ਜੋੜੀ, ਆ ਕਬੂਤਰ ਜਿਹਦੇ ਠੁੰਗਾ ਮਾਰੀ ਜਾਂਦਾ। ਤੇ ਇੱਧਰ ਵੀ ਰੱਖਦੀਆਂ ਟਰੇ, ਵੱਡੀ ਟਰੇ ਮੇਰੇ ਵੀਰੋ, ਭਾਰੀ ਬਹੁਤ, ਇੱਕ ਤਾਂ ਬਹੁਤ ਹੀ ਜ਼ਿਆਦਾ ਹੈਵੀ ਹੈ। ਆਏ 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 ਬੱਚੇ ਆਇਓ। ਲੋ ਜੀ, ਧਰਤੀਆਂ ਟਰੇਆਂ ਤੇ ਪਾਣੀ ਭਰ ਦਿੰਨੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਚੋਬਰ ਆ ਗਿਆ ਤੇ ਮਾਰਦੇ ਆ ਵੇਟ। ਤੇ ਬਾਕੀ ਪਾਣੀ ਪੂਣੀ ਭਰਤਾ ਸੀ ਮੈਂ, ਓਕੇ ਰਿਪੋਰਟਾਂ ਕਰਤੀਆਂ, ਠੀਕ ਹੈ। ਖੁੱਡੇ 'ਚ ਅੱਜ ਇਹਨੂੰ ਖੁੱਲਾ ਨਹੀਂ ਛੱਡਦੇ, ਬੈਠਾ ਆਪੇ ਬੈਠਾ ਰਹੂਗਾ। ਬਾਕੀ ਪਾਣੀ ਆ ਕਬੂਤਰੀ ਪੀ ਜਾਂਦੀ ਪਾਣੀ ਤੇ ਓਕੇ ਆ। ਬਾਕੀ ਆ ਜੋੜਾ ਵੀ ਥੋੜਾ ਕੱਚਾ ਪੱਕਾ, ਇੱਕ ਵਾਰੀ ਹੋਰ ਜਾਲ 'ਚ ਛੱਡਣਾ ਸੀ ਇਹ, ਚਲੋ ਛੱਡ ਦਾਂਗੇ, ਉਹ ਤਾਂ ਕੋਈ ਨਾ। ਤੇ ਲਾਉਂਦੇ ਆ ਗੀਤ ਤੇ ਮਾਰਦੇ ਆ ਵੇਟ ਫਿਰ। ਮੇਰੇ ਵੀਰੋ ਮਾਰ ਲਿਆ ਵੇਟ ਤੇ ਚੱਕ ਲਈਆਂ ਟਰੇਆਂ, ਬਸ ਖਾ ਲਏ ਇਹਨਾਂ ਨੇ ਦਾਣੇ, ਠੀਕ ਹੈ। ਬਹੁਤ ਟਾਈਮ ਹੋ ਗਿਆ, ਲਗਭਗ ਲਾ ਲਓ ਹੋ ਗਏ ਹੋਣੇ ਡੇਢ ਕੁ ਘੰਟਾ ਪਿਆ ਹੋ ਗਿਆ ਉਹ, ਡੇਢ ਦੋ ਘੰਟੇ ਟ੍ਰੇਨ ਨੂੰ ਪਈ ਨੂੰ। ਤੇ ਮਾੜੇ ਜਿਹੇ ਡੋਲ ਦਿੰਦੇ ਦਾਣੇ, ਜਿਵੇਂ ਤੁਹਾਨੂੰ ਪਤਾ ਹੀ ਹੈ ਬੱਚਿਆਂ ਕਰਕੇ ਡੋਲ ਤੇ। ਤੇ ਬਾਕੀ ਕੱਢ ਕੇ ਰੱਖਦੀਆਂ ਖੁੱਡੇ ਉੱਤੇ ਆਪਣੇ ਟਰੇ ਨੂੰ। ਤੇ ਬੱਚੇ ਬਾਕੀ ਥੱਲੇ ਹੀ ਬੈਠੇ, ਉੱਤੇ ਨਹੀਂ ਗਏ, ਚਲੋ ਆਪੇ ਵਗ ਜਾਣਗੇ। ਤੇ ਬਾਕੀ ਗੋਲੀ ਅੱਜ ਸੱਚੀ ਨਹੀਂ ਖੁੱਲਾ ਛੱਡਿਆ ਆਪਾਂ, ਬਹੁਤ ਗੰਦ ਪਾਉਂਦਾ ਹੈ। ਬਾਕੀ ਬੱਚਿਆਂ ਨੂੰ ਵੀ ਦੇਖਦੇ ਆ ਇਹਨਾਂ ਨੇ ਬਈ ਬਾਬੇ ਵਾਲੇ ਨੇ ਫੀਡ ਕਰੀ ਕਿ ਨਹੀਂ ਕਰੀ ਇਹਨੂੰ। ਤੇ ਇੱਧਰ ਵੀ ਥੋੜੇ ਦਾਣੇ ਡੋਲ ਦਈਏ। ਇਹ ਲੋ ਜੀ, ਬਹੁਤ ਹੈ। ਤੇ ਚੱਕ ਲਈਏ ਇਹਨੂੰ ਬਾਹਰ, ਭਾਰੀ ਬਹੁਤ ਹੈ ਬਾਬੇ, ਚੱਕੀ ਨਹੀਂ ਆਂਦੀ। ਜਿੰਮ ਲਾਈ ਦਾ ਫਾਇਦਾ ਹੀ ਕੀ, ਇਹ ਨਹੀਂ ਚੱਕੀ ਜਾਂਦੀ। ਲੈ ਬੋਲ। ਲਓ ਜੀ ਮੇਰੇ ਵੀਰੋ, ਆਂਡੇ ਵੀ ਚੈੱਕ ਕਰ ਲਏ ਆਪਾਂ, ਸੈੱਟ ਹੈ, ਠੀਕ ਹੈ। ਲਾਈਟ ਮਾਰ ਕੇ ਦੇਖ ਲਈ, ਉਹ ਕੀ ਕਹਿੰਦੇ ਹੁੰਦੇ ਆ, ਕੈਂਡਲਿੰਗ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ ਆ ਅੰਗਰੇਜ਼ੀ ਚ ਯਾਰ, ਆਪਾਂ ਨੂੰ ਤਾਂ ਪਤਾ ਨਹੀਂ। ਤੇ ਆਪਾਂ ਸਿੰਪਲ ਭਾਸ਼ਾ ਚ ਕਹਿੰਦੇ ਵੀ ਲਾਈਟ ਮਾਰ ਕੇ ਦੇਖ ਲਈ, ਸੈੱਟ ਹੈ ਆਂਡੇ। ਬਾਕੀ ਇੱਧਰ ਬੱਚੇ ਨੂੰ ਫੁੱਲ ਫੀਡ ਕਰੀ ਹੋਈ ਹੈ, ਠੀਕ ਹੈ। ਇੱਧਰ ਵੀ ਦੋ ਬੱਚੇ ਨੇ, ਇੱਧਰ ਵੀ ਓਕੇ ਜਮਾ। ਇਹਦਾ ਇਕੱਲਾ ਹੀ ਹੈ ਤੇਰਾ ਯਾਰ, ਇਹ ਵੀ ਮੇਰੇ ਹਿਸਾਬ ਨਾਲ ਰੱਤਾ ਕਾਲਾ ਚੀਨਾ ਆ ਕਿ ਲਾਲ ਚੀਨਾ ਬਣੂਗਾ ਇਹ, ਚਲੋ ਦੇਖਦੇ ਹਾਂ ਕਿਹੜਾ ਬਣੂਗਾ। ਤੇ ਬਾਕੀ ਇਹਨਾਂ ਦਾ ਦੇਖਦੇ ਹਾਂ, ਛਤਰੀਆਂ ਦੇ ਬਿਠਾਉਣ ਵਾਲੇ ਤਾਂ ਹੋ ਗਏ ਲਗਭਗ ਤਾਂ।
ਥੋੜੀ ਜਿਹੀ ਆਪਾਂ ਸਰੋਂ ਨਾਲ ਦੇ ਦਾਂਗੇ, ਕੋਈ ਨਹੀਂ। ਵੈਸੇ ਤਾਂ ਫੀਡ ਦਾ ਕਰ ਰੱਖੀ ਹੈ ਜੀ, ਕੋਈ ਗੱਲ ਨਹੀਂ, ਫੀਡ ਤਾਂ ਸਹੀ ਕਰ ਰੱਖੀ ਹੈ। ਚਲੋ ਫਿਰ ਵੀ ਦੇਖ ਲਾਂਗੇ, ਚਲੋ ਕੀ ਬਣਦਾ। ਤੇ ਬਾਕੀ ਆ ਕਬੂਤਰੀ ਵਿਹਲੀ ਹੈ, ਕਬੂਤਰ ਠੀਕ ਹੈ, ਚਲੋ ਕੋਈ ਨਹੀਂ। ਮੇਰੇ ਵੀਰੋ ਫੀਡ ਵੀ ਕਰਤੀ ਦੋ ਬੱਚਿਆਂ ਨੂੰ, ਠੀਕ ਹੈ, ਥੋੜੀ ਥੋੜੀ ਕਰੀ ਹੈ। ਤੇ ਬਾਕੀ ਯਾਰ ਜਿਹੜੇ ਬੱਚਿਆਂ ਦੇ ਫੁੰਸੀ ਹੋ ਰਹੀ, ਜਿਹੜਾ ਆਪਾਂ ਅੱਜ ਬੱਚਾ ਕੱਢਿਆ ਨਹੀਂ ਕਾਲੀ ਕਾਂਤ ਵਾਲਾ, ਉਹਦੇ ਵਾਸਤੇ ਲਿਆਵਾਂਗੇ ਗੋਲੀ, ਕੱਲ ਮੈਡੀਸਿਨ ਲਿਆਵਾਂਗੇ। ਤੇ ਅੱਜ ਤੇਲ ਲਾ ਦਿੰਦੇ ਆ ਤੇ ਮੈਡੀਸਿਨ ਦੇਖ ਕੇ ਦੇਖਦੇ ਆ। ਤੇਲ ਨਾਲ ਤਾਂ ਯਾਰ ਰਿਜ਼ਲਟ ਇੰਨਾ ਟਾਈਮ ਬਾਹਲਾ ਲੱਗਦਾ, ਪਰ ਸਹੀ ਹੋ ਜਾਂਦੀ ਹੈ ਜੀ, ਗੱਲ ਨਹੀਂ ਕੋਈ। ਮੈਡੀਸਿਨ ਲਿਆਵਾਂਗੇ ਕੱਲ, ਨਾਮ ਮੈਨੂੰ ਯਾਦ ਨਹੀਂ ਹੈਗਾ ਯਾਰ ਨਾਮ ਕੀ ਆ ਉਹਦਾ। ਚਲੋ ਕੱਲ ਲਿਆਵਾਂਗੇ, ਕੱਲ ਦਿਖਾ ਦਾਂਗੇ ਤੁਹਾਨੂੰ। ਤੇ ਕੱਲ ਵਾਲਾ ਵਲੌਗ ਵੀ ਅਪਲੋਡ ਕਰਨਾ ਆਪਾਂ। ਪਹਿਲਾਂ ਇਹਨਾਂ ਦੇ ਲਾ ਦਈਏ ਤੇਲ ਲੌਂਗ ਵਾਲਾ। ਤੇ ਮੈਂ ਤੇਲ ਢੂੰਡੀ ਜਾਂਦਾ ਵੀ ਕਿੱਧਰ ਧਰੀ ਆ ਉਹ ਸ਼ੀਸ਼ੀ ਜੀ, ਤੇ ਮੈਂ ਲੱਭੀ ਜਾਂਦਾ ਅੰਦਰ, ਅੰਦਰ ਵੀ ਦੇਖਿਆ, ਮੈਨੂੰ ਫਿਰ ਯਾਦ ਆਈ, ਮੈਂ ਕਿਹਾ ਮੈਂ ਰਾਤ ਪਰ ਪਰਸੋਂ ਰਾਤ ਉਰੇ ਰੱਖੀ ਸੀ, ਉਰੀ ਪਈ ਐ। ਆ ਕਰੋ ਚੈੱਕ, ਆ ਪਈ। ਧੁੱਪੇ ਤਾਂ ਖਰਾਬ ਤਾਂ ਨਹੀਂ ਹੁੰਦੀ ਹਨਾ? ਧੁੱਪੇ ਤਾਂ ਕੁਛ ਨਹੀਂ ਹੁੰਦਾ ਵੈਸੇ, ਤੇਲ ਹੀ ਹੈ ਕਿਹੜਾ ਹੋਰ ਕੋਈ ਦਵਾਈ ਹੈ। ਚਲੋ ਉਰੇ ਪਈ ਸੀ, ਦੇਖ ਲਓ ਪਰਸੋਂ ਦੀ, ਸ਼ੁਕਰ ਹੈ ਡਿੱਗੀ ਡੁੱਗੀ ਨਹੀਂ, ਇਹਦੇ ਵਰਗੇ ਨਹੀਂ ਖਾਈ। ਇਹ ਛੱਡਦਾ ਨਾ ਨਾ, ਤੈਨੂੰ ਨਹੀਂ ਖੁੱਲਾ ਛੱਡਣਾ, ਕੁਛ ਹੋ ਗਿਆ ਅੱਜ। ਬਾਕੀ ਲਾਉਂਦੇ ਆ ਫਿਰ, ਮੈਂ ਤੇਲ ਲਾ ਦਾਂ ਇੱਕ ਵਾਰੀ। ਉਹ ਜੀ ਚੋਬਰ ਲਾਈ ਜਾਂਦਾ ਤਾਲਾ, ਇੱਧਰ ਖੁੱਡਿਆਂ ਨੂੰ ਲਾਤਾ ਤੇ ਲਾਈਟ ਵਗ ਗਈ ਸੀ, ਇੱਧਰੋਂ ਵੀ ਬੰਦ ਕਰਦੀ ਆਪਾਂ। ਠੀਕ ਹੈ, ਓਕੇ ਆ। ਤੇ ਇੱਕ ਜੋੜੀ ਆਪਾਂ ਇੱਧਰ ਛੱਡਤੀ ਯਾਰ, ਜਿਹੜੀ ਪਹਿਲਾਂ ਛੱਡੀ ਸੀ ਸਹੀ ਨਾਲ ਲੱਗੀ ਨਹੀਂ ਸੀ, ਹਰੇ ਪੋਟੇ ਵਾਲੀ ਜੇ ਦਿਖਦੀ ਹੋਵੇ ਤੁਹਾਨੂੰ। ਤੇ ਉਹ ਹੈੱਡ ਵਾਲਾ ਕਬੂਤਰ ਆਪਣਾ, ਹੈੱਡ ਕਬੂਤਰ, ਤੇ ਜੋੜੀ ਆਪਾਂ ਛੱਡਤੀ। ਇਹਨੂੰ ਤਿੰਨ ਦਿਨ ਰਹਿਣ ਦੇਵਾਂਗੇ ਸਹੀ, ਤਿੰਨ ਚਾਰ ਦਿਨ, ਜਿਵੇਂ ਉਹ ਜੋੜੀ ਲਾਈ ਹੈ, ਤੇ ਜਮਾਂ ਸੈੱਟ ਲੱਗ ਜੂਗੀ। ਬਾਕੀ ਲਾ ਤੇ ਖੁੱਡਿਆਂ ਨੂੰ ਤਾਲੇ, ਠੀਕ ਹੈ, ਟਰੇਆਂ ਚੱਕ ਲੀਆਂ, ਓਕੇ ਰਿਪੋਰਟਾਂ, ਛਤਰੀਆਂ ਥੱਲੇ ਆਪਣੀਆਂ। ਤੇ ਸੁਨੇਹਾ ਕੱਢਾਂਗੇ ਅੱਜ ਵੀ, ਜਿਵੇਂ ਅੱਜ ਕੱਢੇ ਸੀ ਉਵੇਂ ਕੱਢਾਂਗੇ। ਅੱਜ ਤਾਂ ਆਪਾਂ ਦੇਖੇ ਨਹੀਂ ਵੀ ਇੱਕ ਬੱਚਾ ਕਿੱਧਰ ਗਿਆ ਸੀ, ਠੀਕ ਹੈ। ਤੇ ਸਵੇਰੇ ਦੇਖਦੇ ਹਾਂ, ਸਵੇਰੇ ਅੱਛੀ ਤਰ੍ਹਾਂ ਬਹਿ ਜਾਂਗੇ, ਪੈ ਜਾਂਗੇ ਮੰਜਾ ਢਾ ਕੇ ਉਰੇ, ਫਿਰ ਅੱਛੀ ਤਰ੍ਹਾਂ ਨਿਗਾਹ ਮਾਰਾਂਗੇ ਵੀ ਕਿਵੇਂ ਉੱਡਦੇ ਕਿਵੇਂ ਨਹੀਂ। ਤੇ ਫਿਰ ਮਿਲਦੇ ਹਾਂ ਮਿੱਤਰੋ ਕੱਲ।